ਤੁਸੀਂ ਹੁਣ ਇੱਕ ਗੱਲ ਕਹੀ ਕਿ ਇਹ ਵੀ ਇਤਿਹਾਸ 'ਚ ਪਹਿਲੀ ਵਾਰੀ ਹੋਇਆ, ਪਰ ਇਤਿਹਾਸ 'ਚ ਨਾ ਪਹਿਲੀ ਵਾਰੀ ਬੜਾ ਕੁਝ ਹੋ ਰਿਹਾ। ਜਲਾਲਾਬਾਦ ਦੇ ਵਿੱਚ ਵੀ ਕੋਈ ਐਸੀ ਘਟਨਾ ਵਾਪਰੀ ਹੈ ਜਿਹੜੀ ਕਿ ਲੱਗਦੀ ਹੈ ਕਿ ਇਹ ਵੀ ਪਹਿਲੀ ਵਾਰੀ ਹੋਈ ਹੈ। ਉੱਥੇ ਇੱਕ ਵਿਧਾਇਕ ਸਾਹਿਬ ਨੇ, ਉਹਨਾਂ ਨੇ ਵੀ ਉੱਥੇ ਇੱਕ ਨਵਾਂ ਚੀਜ਼ ਰੱਖੀ ਤੇ ਉਹ ਚੀਜ਼ 12-14 ਲੱਖ ਦੀ ਸੀ ਤੇ ਗਾਇਬ ਹੋ ਗਈ।
ਅਰੇ ਉਹ ਵਿਧਾਇਕ ਤੇ ਬਹੁਤ ਚਰਚਿਤ ਆਦਮੀ ਨੇ, Goldy Kamboj.
ਹੂੰ। ਜੀ।
ਉਹਨਾਂ ਦੇ ਬਹੁਤ ਸਾਰੇ ਮਿੱਤਰ ਆਪਣੇ ਏਰੀਏ 'ਚ ਰਹਿੰਦੇ ਨੇ।
ਹੂੰ ਹੂੰ।
ਤੇ ਜਲਾਲਾਬਾਦ ਤੇ ਵੈਸੇ ਵੀ ਕੋਈ ਬਾਦਲ ਪਿੰਡ ਤੋਂ ਹੀ ਬਹੁਤੀ ਦੂਰ ਨਹੀਂ, ਬਾਦਲ ਪਰਿਵਾਰ ਦੇ ਸੁਖਬੀਰ ਸਿੰਘ ਬਾਦਲ ਦਾ ਤੇ ਕਹਿ ਲਈਏ ਕਿ ਹਲਕਾ ਰਿਹਾ ਨਾ।
ਹੂੰ। ਜੀ।
ਜਲਾਲਾਬਾਦ ਦੇ ਵਿੱਚ ਸਰ ਹੋਇਆ ਕੀ ਆ, 10-12 ਲੱਖ ਨਹੀਂ ਜ਼ਿਆਦਾ ਬਜਟ ਬਣ ਜਾਂਦਾ ਇਹਨੂੰ ਜੇ ਦੂਜੇ ਤਰੀਕੇ ਨਾਲ ਲਓਗੇ।
ਹੂੰ।
ਉੱਥੇ ਇੱਕ ਬਾਹਮਣੀ ਵਾਲਾ ਬਾਜ਼ਾਰ ਹੈ।
ਹੂੰ।
Goldy Kamboj ਨੇ ਫਰਵਰੀ 24 ਚ ਉੱਥੇ ਇਹਦਾ ਨੀਂਹ ਪੱਥਰ ਰਖਵਾਇਆ ਸੀਗਾ, ਰੱਖਿਆ ਵੀ ਤੇ ਰਖਵਾਇਆ ਵੀ।
ਜੀ।
ਸ਼ਾਇਦ ਕੋਈ ਧਾਰਮਿਕ ਪੁਰਸ਼ ਸਨ ਜਿਨ੍ਹਾਂ ਨੇ ਉਸ ਵੇਲੇ ਅਰਦਾਸ ਕੀਤੀ।
ਹੂੰ।
ਉਹ ਚਲੋ ਬਾਜ਼ਾਰ 'ਚ ਡਿਵਾਈਡਰ ਲੱਗ ਗਿਆ।
ਜੀ।
ਹੁਣ ਜਦੋਂ ਡਿਵਾਈਡਰ ਲੱਗ ਜਾਂਦਾ ਤੁਹਾਨੂੰ ਪਤਾ ਕਿ ਆਵਾਜਾਈ ਵੰਡੀ ਜਾਂਦੀ ਹੈ।
ਬਿਲਕੁਲ।
ਉਹ ਦੁਕਾਨ ਵਾਲੇ ਤੇ ਜਿਹੜੇ ਦੁਕਾਨਾਂ ਵਾਲੇ ਸੀਗੇ ਤੇ ਰੇਹੜੀਆਂ ਵਾਲੇ, ਉਹ ਉਦੋਂ ਹੀ ਇਹਦੇ ਵਿਰੋਧ 'ਚ ਆ ਗਏ।
ਹੂੰ।
ਬੜਾ ਕੰਮ ਚੱਲਿਆ। ਹੁਣ ਦੇਖੋ ਅਸੀਂ ਮਤਲਬ ਕਿ ਥੋੜਾ ਜਿਹਾ ਫਰਕ ਪਤਾ ਕੀ ਹੁੰਦਾ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਯਾਦ ਰੱਖ ਲੈਂਦੇ ਹਾਂ ਤੇ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਉਹ ਨਾਲ ਜੁੜ ਜਾਂਦੀ ਹੈ ਕਿ ਉਸ ਵੇਲੇ ਹੀ ਦੁਕਾਨਦਾਰ ਕਹਿੰਦੇ ਸਨ ਕਿ ਇਹ ਸਾਡੇ ਕਾਰੋਬਾਰ ਤੇ ਅਸਰ ਪਾਵੇਗਾ, ਇਹ ਨਹੀਂ ਮੰਨਣਾ ਚਾਹੀਦਾ।
ਜੀ। ਹੂੰ। ਜੁੜ ਜਾਂਦੀ ਹੈ, ਬਿਲਕੁਲ। ਹੂੰ। ਜੀ।
ਚਲੋ ਫਿਰ ਉੱਥੇ ਉਦੋਂ ਮੇਰੇ ਖਿਆਲ ਦੇ ਨਾਲ ਜਿਹੜੇ ਡੀਸੀ ਸਨ, ਬੀਬੀ ਸਨ ਕੋਈ, ਹੁਣ ਮੈਨੂੰ ਨਾਮ ਵਿਸਰ ਗਿਆ, ਉਹ ਵੀ ਉੱਥੇ ਪਹੁੰਚੇ ਸਨ ਬਾਜ਼ਾਰ ਦੇ ਵਿੱਚ ਜਦੋਂ ਰੌਲਾ ਪੈ ਗਿਆ।
ਹੂੰ। ਹੂੰ। ਜੀ।
ਜਿਸ ਵੇਲੇ ਰੌਲਾ ਪੈ ਗਿਆ ਤੇ ਉਹਨਾਂ ਨੇ ਕਿਹਾ ਕਿ ਵੀ ਜਿੱਥੇ ਜ਼ਰੂਰੀ ਕੱਟ ਨੇ ਅਸੀਂ ਉਹ ਕੱਟ ਰਖਵਾ ਦਿੰਨੇ ਆ।
ਹੂੰ।
ਲਓ ਜੀ, ਉਹ ਡਿਵਾਈਡਰ ਬਣ ਗਿਆ।
ਜੀ।
ਹੁਣ ਕੱਟ ਰੱਖੇ ਨੇ ਕਿ ਨਹੀਂ, ਮੈਂ ਤੇ ਜਲਾਲਾਬਾਦ ਗਏ ਨੂੰ ਮੈਨੂੰ ਕਾਫੀ ਅਰਸਾ ਹੋ ਗਿਆ, ਹੁਣ ਤੇ ਗਏ ਨਹੀਂ ਕਦੇ।
ਹੂੰ ਹੂੰ।
ਉਹ ਜਿਹੜਾ ਡਿਵਾਈਡਰ ਸੀਗਾ ਆ ਦੋ ਕੁ ਰਾਤਾਂ ਪਹਿਲਾਂ ਉਹ ਰਾਤੋਂ ਰਾਤ ਕੋਈ ਖੱਗ ਕੇ ਲੈ ਗਿਆ,
ਜੀ। ਕਿਆ ਬਾਤ ਹੈ, ਡਿਵਾਈਡਰ ਹੀ ਲੈ ਗਿਆ।
ਡਿਵਾਈਡਰ ਲੈ ਗਿਆ।
ਹੂੰ।
ਤੇ ਜਦੋਂ ਉਸ ਡਿਵਾਈਡਰ ਨੂੰ ਪੁੱਟਿਆ ਗਿਆ ਤੇ ਉਹ ਜਿਹੜੀ ਸੜਕ ਬਣੀ ਹੋਈ ਸੀਗੀ ਉਹ ਸੜਕ ਵੀ ਪੁੱਟੀ ਗਈ ਨਾਲ।
ਜੀ। ਹੂੰ। ਫੇਰ ਬਜਟ ਵੱਧ ਬਣ ਜਾਂਦਾ।
ਜ਼ੋਰ ਲੱਗਾ ਹੋਣਾ ਨਾ ਜੇਸੀਬੀ ਦਾ, ਕਿਤੇ ਇਦਾਂ ਥੋੜੀ ਹੈ ਕਿ ਡਿਵਾਈਡਰ ਕੋਈ ਇਹ ਹੈਗਾ।
ਹੂੰ। ਬਿਲਕੁਲ। ਪਰ ਇਹ ਬੜਾ ਹੀ ਹੈਰਾਨ ਕਰਨ ਵਾਲੀ ਗੱਲ ਹੈ ਵੀ ਚੁੱਪ ਚਪੀਤੇ ਹੀ ਹੋ ਗਿਆ ਸਾਰਾ ਕੁਝ, ਪਤਾ ਹੀ ਨਹੀਂ ਲੱਗਿਆ ਕਿਸੇ ਨੂੰ।
ਹਾਂ, ਜਦੋਂ ਸਹਿਮਤੀ ਹੋ ਜਾਵੇ ਕਿਸੇ ਦੀ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਨਹੀਂ ਵੀ ਰੌਲਾ ਹੀ ਨਹੀਂ ਪਾਉਣਾ, ਫਿਰ ਇਹ ਹੋ ਸਕਦਾ।
ਹਾਂ, ਇਹ ਕਹਿ ਸਕਦੇ ਹਾਂ ਬਿਲਕੁਲ। ਜੀ ਜੀ, ਹਾਂ, ਇਹ ਹੋ ਸਕਦਾ।
ਹੁਣ ਸਹਿਮਤੀ ਕਿਹਦੀ ਕਿਹਦੀ ਹੋਈ ਹੈ ਲੱਭ ਲਓ ਬਈ, ਜੇ ਲੱਭ ਸਕਦਾ ਤਾਂ ਕੋਈ ਲੱਭ ਲਓ।
ਜੀ। ਹੂੰ। ਉਹ ਬਾਜ਼ਾਰ ਚੋਂ ਇੰਨੇ ਨੂੰ ਕਿੰਨਾ ਚ ਕਿਹੜੇ ਨੂੰ ਕਹੋਗੇ?
ਪਰ ਅਰੇ ਸਰ ਕਮਾਲ ਦੀ ਗੱਲ, ਜੇਸੀਬੀ ਚੱਲਦੀ ਰਹੀ ਹੋਵੇ, ਰਾਤ ਨੂੰ ਪ੍ਰਸ਼ਾਸਨ ਨੂੰ ਕੋਈ ਪਤਾ ਹੀ ਨਾ ਲੱਗਾ ਹੋਵੇ ਕਿ ਸਾਡੀ ਸੜਕ ਹੀ ਪੁੱਟੀ ਜਾ ਰਹੀ ਹੈ।
ਹੂੰ। ਹੂੰ।
ਕਮਾਲ ਹੈ, ਕਿਸੇ ਨੂੰ ਬਾਜ਼ਾਰੀ 'ਚ ਪਤਾ ਹੀ ਨਾ ਲੱਗੂਗਾ।
ਜੀ।
ਇਹ ਇੱਕ ਰੌਚਕ ਘਟਨਾ ਹੈ ਸਾਹਿਬ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤੇ ਲਿਖਿਆ, ਮੈਂ ਵਿਅੰਗ ਕੀਤਾ ਕਿ ਬਈ ਇਹ ਡਿਵਾਈਡਰ ਗਿਆ ਕਿੱਥੇ, ਇਹਨੂੰ ਲੱਭਣ ਵਾਸਤੇ ਕੇਸ ਉਸੇ ਟੀਮ ਨੂੰ ਦਿੱਤਾ ਜਾਵੇ ਜੋ ਲਾਪਤਾ ਪਿੰਡ ਲੱਭਣ ਜਾ ਰਹੀ ਆ।
ਹੂੰ। ਆਹੋ, ਜਿੰਨਾ ਤੋਂ ਅਜੇ ਪਿੰਡ ਲੱਭਿਆ ਨਹੀਂ ਗਿਆ, ਵੇਖੋ ਡਿਵਾਈਡਰ ਹੀ ਸ਼ਾਇਦ ਲੱਭ ਦੇਣ।
ਤੇ ਬਈ ਉਹਨਾਂ ਨੂੰ ਚਾਹੀਦਾ ਇਹ ਕੇਸ ਜਿਹੜਾ ਉਹ ਟਰਾਂਸਫਰ ਕੀਤਾ ਜਾਵੇ ਕਿ ਬਾਈ ਤੁਸੀਂ ਆ ਬਈ ਲੱਭ ਕੇ ਦਿਓ ਡਿਵਾਈਡਰ ਕਿੱਧਰ ਗਿਆ।
ਹੂੰ ਹੂੰ
ਹੁਣ ਬਈ ਸਮਝ ਨਹੀਂ ਆਉਂਦੀ। ਬਲਕਾਰ ਸਿੱਧੂ ਦੇ ਇੱਕ ਗੀਤ ਚੋਂ ਕਹਿੰਦਾ, ਕੀ ਕਰੀਏ ਕੀ ਨਾ, ਸਮਝ ਕੁਝ ਆਉਂਦੀ ਨਹੀਂ।
ਜੀ।
ਬਈ ਸਮਝ ਹੀ ਨਹੀਂ ਆ ਰਹੀ ਇਹ ਬਦਲਾਅ ਕਿੱਧਰ ਨੂੰ ਤੁਰ ਪਿਆ, ਮਤਲਬ ਕਿ ਇਹਦੇ ਵਿੱਚ ਕੀ ਕੁਝ ਹੋ ਰਿਹਾ, ਕੋਈ ਮਤਲਬ ਨਹੀਂ।
ਸੱਚਮੁੱਚ ਸਮਝ ਨਹੀਂ ਆ ਰਹੀ। ਬਦਲਾਅ ਇੰਨੇ ਕਹਿ ਲਓ ਕਿ ਤਕੜੇ ਪੱਧਰ ਤੇ ਹੋ ਗਿਆ।
ਐਸਾ ਨਹੀਂ ਹੈ ਕਿ ਐਸੀਆਂ ਘਟਨਾਵਾਂ ਪਹਿਲਾਂ ਨਹੀਂ, ਪਹਿਲਾਂ ਵੀ ਵਾਪਰੀਆਂ ਬਹੁਤ ਅਲੋਕਾਰੀ ਘਟਨਾਵਾਂ, ਪਰ ਆਹ ਤਾਂ ਕਹਿ ਲਓ ਕਿ ਘਟਨਾਵਾਂ ਦਾ ਸਿਰਾ ਹੀ ਲੱਗਣ ਡਿਆ ਨਾ।
ਹੂੰ ਜੀ ਜੀ। ਹੂੰ
ਕਿ ਕਮਾਲ ਦੀ ਗੱਲ ਇਹ ਆ ਕਿ ਲਾਪਤਾ ਪਿੰਡ ਹਾਲੇ ਲੱਭਾ ਨਹੀਂ ਤੇ ਡਿਵਾਈਡਰ ਲਾਪਤਾ ਹੋ ਗਿਆ।
ਜੀ।
ਅਕਾਲੀਆਂ ਦੇ ਰਾਜ 'ਚ ਵੀ ਨੂਰ ਮਹਿਲ ਦੇ ਲਾਗੇ ਦੋ ਪਿੰਡਾਂ ਨੂੰ ਸ਼ਾਇਦ ਗ੍ਰਾਂਟ ਦਿੱਤੀ ਗਈ ਸੀ ਜਿਹੜੇ ਹਵਾ ਹਵਾਈ ਪਿੰਡ ਸਨ, ਉਹਦਾ ਵੀ ਬੜਾ ਰੌਲਾ ਪਿਆ, ਉਹ ਡੇਰੇ ਨਾਲ ਜੁੜਦਾ ਸੀ ਮਾਮਲਾ।
ਜੀ।
ਤਾਂ ਮਤਲਬ ਕਿ ਬਹੁਤ ਯਾਰ ਕਮਾਲ ਦੀਆਂ ਹੀ ਗੱਲਾਂ ਨੇ। ਮੈਂ ਤੇ ਹੈਰਾਨ ਆ ਕਿ ਕੀਤਾ ਕੀ ਜਾਵੇ।
ਹੂੰ
ਉਹ ਹੁਣ ਜਿਹੜੇ PWD ਵਾਲੇ ਕਹਿੰਦੇ ਕਿ 12 ਦਾ ਤੇ ਇਹ ਟੈਂਡਰ ਹੋਇਆ ਸੀ ਤੇ 7-8 ਲੱਖ ਸਾਡਾ ਗਿਆ, ਸੜਕ ਪੁੱਟੀ ਗਈ, ਕੁੱਲ ਮਿਲਾ ਕੇ ਕਹਿੰਦੇ ਕਿ 20 ਲੱਖ ਦੀਆਂ ਭਿੰਡੀਆਂ 'ਚ ਪਾਣੀ ਪੈ ਗਿਆ ਤੇ ਡਿਵਾਈਡਰ ਲੱਭਦਾ ਨਹੀਂ ਹਾਲੇ।
ਜੀ। ਹੂੰ ਹੂੰ ਮਤਲਬ ਕਿ ਡਿਵਾਈਡਰ ਕਿੱਥੇ ਗਿਆ? ਜੱਟਨ ਫਾਇਰ ਜੀ ਵੀ ਪੁੱਛ ਰਹੇ ਤੇ ਅਸੀਂ ਵੀ ਇਹੀ ਪੁੱਛ ਰਹੇ ਹਾਂ ਭਾਈ ਡਿਵਾਈਡਰ ਕਿੱਥੇ ਗਿਆ, ਸਾਨੂੰ ਤੇ ਆਪ ਨਹੀਂ ਪਤਾ ਲੱਗ ਰਿਹਾ। ਪਰ ਇੱਕ ਮਿੱਤਰ ਕਹਿ ਰਹੇ ਨੇ, ਰਾਣਾ ਗੁਰਵਿੰਦਰ ਸਿੰਘ ਜੀ, ਕਹਿੰਦੇ ਕਿ ਦੁਕਾਨਾਂ ਅੱਗੇ CCTV ਕੈਮਰੇ ਵੀ ਕਹਿੰਦੇ ਲੱਗੇ ਹੋਣੇ ਆ, ਜੇ ਲੱਭਣਾ ਹੋਵੇ ਤਾਂ ਲੱਭ ਸਕਦੇ।
ਸ਼ਾਇਦ ਬੰਦ ਹੋ ਗਏ ਹੋਣਗੇ ਉਸ ਰਾਤ। ਮੁਕੱਦਰ ਸਿੰਘ ਕਹਿ ਰਿਹਾ ਕਿ ਮਾਮਿਆਂ ਦੀ ਡਰ ਤੇਰੇ ਪਿੱਛੇ ਹੁੰਦੀ ਹੈ, ਡਿਵਾਈਡਰ ਤੇ ਚਾੜੀ ਹੁੰਦੀ ਗੱਡੀ ਤੇਰੀ ਵੇ।
ਗੱਡੀ ਤੇਰੀ
ਅਰੇ ਸਰ, ਉਹਨਾਂ ਨੇ ਇਸੇ ਕਰਕੇ ਸ਼ਾਇਦ ਡਿਵਾਈਡਰ ਹੀ ਪੱਟਤਾ ਕਿ ਗੱਡੀ ਚੜ੍ਹੇ ਹੀ ਨਾ।
ਆਹ ਵੀ ਗੱਡੀ ਚੜ੍ਹਦੇ ਨਹੀਂ ਜੀ।
ਉਹਨਾਂ ਦੇ ਡਿਵਾਈਡਰ ਹੀ ਕਿਤੇ ਕਹਿ ਲਓ ਵੀ ਕੁੱਤੀਆਂ ਕੰਧਾਂ ਤੇ ਚਾੜ ਦਿਆਂਗੇ, ਉਹਨਾਂ ਨੇ ਡਿਵਾਈਡਰ ਹੀ ਕਿਤੇ ਚਾੜਤਾ ਕਿ ਲੱਭ ਕੇ ਦੇਖੋ।
ਹੂੰ ਹੂੰ ਝਾੜਤਾ।
ਕਮਾਲ ਦੀ ਗੱਲ ਹੈ, ਕੋਈ ਰੱਖਿਆ ਕਿੱਥੇ ਆ, ਕਿਹਦੇ ਘਰੇ ਆ ਉਹ ਮਲਬਾ ਕਿੱਧਰ ਗਿਆ
ਹੂੰ ਵੈ ਘੜੀਸ ਘੜੂਸ ਕੇ ਲੈ ਕੇ ਗਏ ਆ, ਚੱਕ ਕੇ ਲੈ ਕੇ ਗਏ, ਫੜਾਈ ਕਰਕੇ ਲੈ ਕੇ।
ਯਾਰ? ਛੋਟਾ ਨਹੀਂ ਸੀ ਉਹ ਡਿਵਾਈਡਰ, 350 ਕੇ 400 ਫੀਟ ਦਾ ਸੀਗਾ, ਛੋਟਾ ਥੋੜੀ ਸੀ ਡਿਵਾਈਡਰ ਉਹ।
ਹੂੰ ਕਿਆ। ਹੂੰ
ਇਹ ਤੇ ਹੁਣ JCB ਵਾਲੇ ਵੀ ਕਿੱਥੋਂ ਆਏ, ਇਹ ਵੀ ਇੱਕ ਜਾਂਚ ਦਾ ਵਿਸ਼ਾ ਕਿ JCB ਵਾਲੇ ਰਾਤ ਨੂੰ ਕਿਵੇਂ ਆ ਗਏ ਬਈ, ਇਹ ਤੇ ਕਮਾਲ ਹੋ ਗਈ।
ਜੀ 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 ਜੀ। ਬੱਲੀ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਲੋਕ ਦੁਖੀ ਲੋਕਾਂ ਨਹੀਂ ਤਾਂ ਕਹਿੰਦੇ ਨਹੀਂ ਕਿਤੇ ਖੇਲਾ ਕਰਦੇ ਡਿਵਾਈਡਰ ਦਾ, ਭਾਈ ਅਸੀਂ ਹੁਣ ਉਂਗਲ ਤੇ ਨਹੀਂ ਧਰ ਸਕਦੇ।
ਅਸੀਂ ਨਹੀਂ ਕਹਿ ਸਕਦੇ, ਤਾਂ ਪੁਲਿਸ ਹੁਣ ਵੇਖੇ ਜਾਂ ਮਹਿਕਮਾ ਦੇਖੇ ਕਿ ਕਿੱਧਰ ਗਿਆ ਜੀ ਸਾਡਾ ਡਿਵਾਈਡਰ, ਕਿੱਧਰ ਗਿਆ।
ਜੀ
ਉਹ ਅੱਗੇ ਤਾਂ ਨਾ ਨ ਜਾਣੇ ਕਹਾਂ ਮੇਰਾ ਦਿਲ ਖੋ ਗਿਆ, ਸਰਕਾਰ ਕਹਿੰਦੀ ਪਈ ਹੈ ਕਿ ਨ ਜਾਣੇ ਕਹਾਂ ਸਾਡਾ ਡਿਵਾਈਡਰ ਖੋ ਗਿਆ।
ਜੀ। ਹੂੰ ਡਿਵਾਈਡਰ ਖੋ ਗਿਆ।